ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਸਵੇਰੇ ਸਾਢੇ ਪੰਜ ਵਜੇ ਦਾ ਟਾਈਮ ਆ, ਪੌਣੇ ਛੇ ਦਾ, ਤੇ ਮੀਂਹ ਦੇਖੋ ਜੀ, ਆਪਣੇ ਮੀਂਹ ਆ ਗਿਆ ਪੰਜ ਵਜੇ। ਪੰਜ ਵਜੇ ਦਾ ਮੀਂਹ ਪੈ ਰਿਹਾ ਜੀ। ਮੈਂ ਜਸਨੀਤ ਨੂੰ ਹੁਣ ਇੱਧਰ ਨਵਾ ਨਮੂ ਰਹੀ ਸੀ, ਰੈਡੀ ਕਰ ਰਹੀ ਸੀ, ਤੇ ਮੀਂਹ 'ਚ ਨਾ ਬੱਚੇ। ਘੰਟਾ ਹੋ ਗਿਆ ਮੀਂਹ ਪੈਂਦੇ ਨੂੰ, ਵਿੱਚ ਦੀ ਪੰਦਰਾਂ ਕੁ ਮਿੰਟ ਰੁਕਿਆ ਸੀ, ਦੁਬਾਰੋਂ ਫੇਰ ਉਸੇ ਤਾਰ ਦੇ ਵਿੱਚ ਚੱਲ ਪਿਆ, ਫੁੱਲ ਪਾਣੀ ਹਨਾ। ਤੇ ਮੈਨੂੰ ਲੱਗਦਾ ਹੁਣ ਤਾਂ ਮੀਂਹ ਪਾ ਪਾ ਕੇ ਨਿਹਾਲ ਕਰ ਦੂਗਾ ਰੱਬ। ਪਰ ਗਰਮੈਸ਼ ਓਨੀ ਆ, ਠੰਡ ਨਹੀਂ ਹੋਈ ਬਿਲਕੁਲ ਵੀ। ਮੀਂਹ ਆਉਂਦਾ ਪੈਂਦਾ ਜਾਂਦਾ, ਪਰ ਠੰਡ ਨਹੀਂ ਮਹਿਸੂਸ ਹੁੰਦੀ ਹੈਗੀ ਵੀ ਕਿੱਥੇ ਪਾਲਾ ਲੱਗਣ ਲੱਗ ਜੇ, ਏਸੀ ਬੰਦ ਹੋ ਜਾਣ ਹਨਾ। ਪਰ ਨਾ, ਏਸੀ ਵੀ ਚੱਲਦੇ ਨੇ ਉਵੇਂ ਜਿੱਕਰੇ, ਗਰਮੈਸ਼ ਵੀ ਓਨੀ ਆ। ਪਤਾ ਨਹੀਂ ਰੱਬ ਦਾ ਕੀ ਭਾਣਾ ਇਹ। ਤੇ ਤੁਸੀਂ ਵੀ ਦੱਸਿਓ ਜੀ ਕਮੈਂਟਾਂ 'ਚ ਕਿੱਥੇ ਕਿੱਥੇ ਮੀਂਹ ਪਿਆ ਹਨਾ। ਵੈਸੇ ਘਰ ਬਹੁਤ ਸੋਹਣਾ ਆਉਂਦਾ ਆਪਣਾ, ਕੁਛ ਲਾਈਟ ਜਗੀ ਹੋਈ ਆ ਹੁਣ, ਗ੍ਰੀਨ ਗ੍ਰੀਨ ਹਨਾ। ਤੇ ਜਿਹੜੇ ਯੂ ਐਸ ਵਾਲੇ ਬਾਪੂ ਜੀ ਨੇ, ਉਹ ਹਮੇਸ਼ਾ ਹੀ ਐ ਕਹਿੰਦੇ ਨੇ ਕਹਿੰਦੇ ਨੇ ਬਹੁਤ ਸੋਹਣਾ ਘਰ ਲੱਗਦਾ ਤੁਹਾਡਾ, ਇਹ ਗ੍ਰੀਨ ਕਲਰ ਤੁਹਾਨੂੰ ਕਿਹਨੇ ਕਹਿਤਾ ਕਰਾਉਣ ਵਾਸਤੇ? ਵੀ ਅਸੀਂ ਨੇ ਨਾ ਉਹ ਇੱਕ ਚਾਰਟ ਦਿੰਦੇ ਨੇ ਵੀ ਹਨਾ, ਜਿਹੋ ਜਿਹਾ ਕਲਰ ਕਰੋ ਤੁਸੀਂ ਨੇ ਕਰਵਾਉਣਾ, ਤੁਸੀਂ ਕਰਵਾ ਸਕਦੇ ਹੋ। ਉਹ ਜਿਹੜਾ ਚਾਰਟ ਦਿੰਦੇ ਨੇ, ਉਹਦੇ ਵਿੱਚੋਂ ਆਪਾਂ ਨੇ ਕਲਰ ਸਿਲੈਕਟ ਕਰਨਾ ਹੁੰਦਾ ਵੀ ਕਿਹੜਾ ਕਲਰ ਕਰੀਏ। ਉਹਦੇ 'ਚ ਬਹੁਤ ਸੋਹਣੀਆਂ ਕੋਠੀਆਂ ਲੱਗਦੀਆਂ ਦੀਆਂ, ਪਰਪਲ ਕਲਰ ਦੀ, ਯੈਲੋ ਕਲਰ ਦੀ, ਫਰੋਜੀ ਕਲਰ ਦੀ ਹਨਾ, ਸਾਰਿਆਂ ਦੇ ਅਲੱਗ-ਅਲੱਗ ਕਲਰ ਕਰੇ ਹੋਏ। ਤੇ ਸਾਨੂੰ ਵੀ ਐਂ ਲੱਗਾ ਵੀ ਵਾਈਟ ਤਾਂ ਆਪਾਂ ਹਮੇਸ਼ਾ ਹੀ ਕਰਦੇ ਹਾਂ, ਵੀ ਇੱਕ ਡਿਫਰੈਂਟ ਜਿਹਾ ਕਲਰ ਕਰਨਾ ਚਾਹੀਦਾ। ਤੇ ਇਧਰੋਂ ਉੱਤਰ ਵੀ ਗਿਆ, ਕਿਉਂਕਿ ਮੀਂਹ ਆਈ ਜਾਂਦਾ, ਕੰਧਾਂ ਗਿੱਲੀਆਂ ਹੋ ਜਾਂਦੀਆਂ ਨੇ, ਸਲਿਆਬ ਨਾਲ ਕਲਰ ਉਤਰ ਜਾਂਦਾ। ਫਿਰ ਅਸੀਂ ਨੇ ਸੋਚਿਆ ਵੀ ਕਿਉਂ ਨਾ ਆਪਾਂ ਡਿਫਰੈਂਟ ਜਿਹਾ ਕਲਰ ਕਰਾ ਕੇ ਦੇਖੀਏ। ਪਹਿਲਾਂ ਤਾਂ ਇਹ ਕਹਿੰਦੇ ਕਹਿੰਦੇ ਵੀ ਬੁਰਾ ਲੱਗੂਗਾ। ਮੈਂ ਥੋੜ੍ਹਾ ਜਿਹਾ ਅੜੀ ਰਹੀ, ਮੈਂ ਨਾ ਆਪਾਂ ਤਾਂ ਅਲੱਗ ਹੀ ਕਰਵਾਉਣਾ, ਮੈਂ ਦੇਖੀ ਜਾਊਗੀ, ਫਿਰ ਟਾਈਮ ਆਇਆ ਕਦੇ ਮੈਂ ਫਿਰ ਵਾਈਟ ਕਰਵਾ ਲਾਂਗੇ। ਫਿਰ ਅਸੀਂ ਨੇ ਗ੍ਰੀਨ ਕਲਰ ਚੂਜ਼ ਕਰਿਆ ਵੀ ਆਪਾਂ ਗ੍ਰੀਨ ਕਰਾਉਂਦੇ ਹਾਂ, ਕਿਉਂਕਿ ਪਰਪਲ ਵੀ ਅਸੀਂ ਨੇ ਦੇਖੀ ਆ, ਯੈਲੋ ਵੀ ਦੇਖੀ ਆ ਅਸੀਂ ਨੇ, ਵੀ ਇਹ ਗ੍ਰੀਨ ਕਲਰ ਸੋਹਣਾ ਲੱਗਦਾ। ਤੇ ਵਾਕਈ ਬਹੁਤ ਸੋਹਣਾ ਲੱਗਿਆ ਇਹ colour. Thank you so much, ਸਾਡੀ ਚੁਆਇਸ ਨੂੰ ਸੋਨੇ ਪਸੰਦ ਕੀਤਾ ਹਨਾ। ਹਾਂਜੀ, ਚਲੋ ਜੀ, ਹੁਣ ਮੈਂ ਜਸਨੀਨ ਨੂੰ ਤਿਆਰ ਕਰਨਾ ਹਨਾ, ਕਿਉਂਕਿ ਟਾਈਮ ਹੋ ਰਿਹਾ। ਫੇਰ ਮਿਲਾਂਗੇ ਆਪਾਂ ਅੱਜ। ਇੱਧਰ ਦੇਖੋ ਜੀਰੀ ਦੇ ਵਿੱਚ ਕੱਚੇ ਕੋਠਿਆਂ ਉੱਪਰੋਂ ਪਾਣੀ।
ਮੰਮਾ ਸਾਡੇ
ਹੋਰ ਹੋਰ ਮੀਂਹ ਉਤਰਿਆ ਬਹੁਤ, ਪਹਿਲਾਂ ਵੀ ਬਹੁਤ ਮੀਂਹ ਪਿਆ। ਹੋਰ ਹੋਰ ਹੂੰ ਗੁੱਡ ਮਾਰਨਿੰਗ ਕਰੋ।
Good morning.
Good morning ਬੋੜਾ। ਚੱਲ ਹੁਣ ਖੜੇ ਹੋ ਚੌਧਰੀ ਸਾਹਿਬ, ਤੇ ਆਪਾਂ ਕਰ ਦਈਏ ਜਸਨੀਨ ਨੂੰ ਰੈਡੀ।
ਮਰ ਜਾ, ਟੇਢੀ ਕਰ ਲੈ ਤੇ ਪਰਾਂ ਹੋ ਜਾ ਪੁੱਤ, ਕਿਤੇ ਗਿੱਲੀ ਨਾ ਡਰੈਸ ਤੇ ਲੱਗ ਜੇ।
ਹਾਂਜੀ ਹੈਂ ਦੋ ਤਾਂ ਕਾਹਨੂੰ ਦੋ ਘੰਟੇ ਹੋ ਗਿਆ ਨਾ।
ਹੋਰ ਜੀ, ਵਿੱਚ ਆਹ ਹਾਂ, ਪੰਜ ਵਜੇ ਲੱਗਿਆ ਤੀ ਜੀ, ਪੌਣੇ ਸੱਤ ਹੋ ਗਏ, ਵਿੱਚ ਦੀ ਅੱਧਾ ਕੁ ਘੰਟਾ ਰੁਕਿਆ।
ਹਾਂ, ਮੀਂਹ ਅੱਜ ਮੀਂਹ ਸਾਰੇ ਆਏ, ਦੂਰ ਦੂਰ ਤੱਕ ਮੀਂਹ ਆ। ਤੜਕੇ ਉਹ ਇਹ ਗੁਰਦੁਆਰੇ ਗਿਆ ਉਦੋਂ ਤਿੰਨ ਕੁ ਵਜੇ, ਉਦੋਂ ਲਸ਼ਕਣ ਲੱਗ ਰਿਹਾ ਸੀ।
ਹੋਰ ਹੋਰ।
ਮੈਂ ਇੱਧਰ ਆ ਪੱਤਨਾ ਕਿ ਨਹੀਂ ਇੱਧਰ ਲਸ਼ਕਦਾ ਇੱਧਰ ਮਾਲਾ ਉਹ ਫੇਰ ਆਪਣੇ ਕਹਿੰਦਾ ਫੇਰ ਹੁਣ।
ਹੂੰ। ਪਹਿਲਾਂ ਉੱਧਰ ਜਾਂਦਾ, ਫੇਰ ਇੱਧਰ ਆਉਂਦਾ। ਜਿਹੜਾ ਆਪਣੇ ਪਰਸੋਂ ਮੀਂਹ ਆਇਆ, ਆਪਣੇ ਤਾਂ ਉਰੇ ਦੇਖੋ ਇੱਕ ਵਜੇ ਮੀਂਹ ਪੈਣ ਲੱਗਾ।
ਹੂੰ
ਮੈਂ ਵੀ ਮੈਂ ਫੋਨ ਕਰਿਆ, ਡੈਡੀ ਕਹਿੰਦੇ ਉਰੇ ਤਾਂ ਸਾਢੇ ਕੁ ਗਿਆਰਾਂ ਵਜੇ ਆ ਗਿਆ ਸੀ, ਕਹਿੰਦੇ ਉਰੇ ਤਾਂ ਪੈ ਹਟਿਆ।
ਹਾਂ, ਉਧਰੋਂ ਆਉਂਦਾ ਫਿਰ ਚੰਡੀਗੜ੍ਹ ਕਨੀ ਉਧਰੋਂ ਹਨਾ ਹੈ ਚੰਡੀਗੜ੍ਹ ਕਨੀ ਆਉਂਦਾ, ਉਧਰ ਲਿਆਉਂਦਾ ਬੱਦਲ ਜਾ ਕੇ ਚੰਡੀਗੜ੍ਹ ਕਨੀ ਆ ਕੇ ਨਾ ਫੇਰ ਬੱਦਲ ਪੈ ਕੇ ਹਟ ਗਿਆ।
ਹੋਰ ਡੈਡੀ ਮਾ ਮੀਂਹ ਪੈ ਰਿਹਾ, ਕਹਿੰਦੇ ਉਰੇ ਤਾਂ ਹਟ ਗਿਆ ਪੈ ਕੇ, ਹੁਣ ਤਾਂ ਸਾਫ਼ ਹੋ ਰਿਹਾ। ਮੈਂ ਹੁਣ ਸਾਡੇ ਮੈਂ ਹੁਣ
ਕਹਿੰਦੇ ਸਾਡੇ ਕਿ ਨਹੀਂ ਭੇਜਦਾ ਕਰੋ, ਸਾਡੇ ਕਿ ਨਹੀਂ ਕਹਿੰਦੇ ਡੰਡਾ ਲੈ,
ਉਦੋਂ ਸੋਦੇ ਵੀ ਪਹਿਲੇ ਸੀ, ਸਾਡੇ ਜੰਮੇ ਸੀ ਸੀ।
ਸਾਡੇ ਆ ਗਿਆ ਉਹ।
ਗੱਡੀ ਤੇ ਵੀ ਪਾਵਾਂਗੇ, ਗੱਡੀ ਤੇ ਹਾਰ ਆਉਂਦੀ ਵਕਤ ਲੈ ਲਓ।
ਡੰਡੇ ਲੈ ਕੇ ਪਏ ਹੈ। ਹਾਂ ਹਾਂ, ਆ ਕੇ ਪਾਵਾਂਗੇ ਹੈ ਬੜ। ਕਦੇ ਡੰਡਾ ਲੈ ਕੇ ਨਾਨੂ ਕੇ
ਅੱਜ ਦਾ ਡੈਡੀ, ਅੱਜ ਡੈਡੀ ਡੈਡੀ ਮੰਮੀ ਅੱਗੇ ਡੈਡੀ ਡੈਡੀ ਉਹਦੀ ਸਾਨੂੰ ਲੈਣ ਆਣਗੇ।
ਆ
ਗੱਡੀ ਕਹੇ, ਕਹਿੰਦੇ ਗੱਡੀ ਛੱਡ ਜਾ ਕਰੋ ਬੱਦਲ ਨੂੰ, ਹੈਂ ਬੱਦਲ ਨੂੰ ਗੱਡੀ ਚੜ ਕੇ ਛੱਡ ਜਾ ਕਰੋ ਸਾਡੇ ਘਰ,
ਅੱਜ ਸਾਡਾ ਫੰਕਸ਼ਨ ਆ ਨਾ।
ਹੋਰ
ਸਾਡੇ ਵੀ ਘੱਟ ਪੈਂਦਾ। ਨਾਨੂ ਨੂੰ ਕਹਿੰਦੇ ਨਾ, ਕਹਿੰਦੇ ਗੱਡੀ 'ਚ ਬਿਠਾ ਕੇ ਬੱਦਲ ਨੂੰ ਕਹਦੇ ਸਾਡੇ ਪਿੰਡ ਛੱਡ ਗਿਆ, ਠੀਕ ਆ।
ਠੀਕ ਆ।
ਉਹ ਤਾਂ ਹੀ ਬੱਸ ਚਾੜ ਦਿੰਦੇ ਨੇ,
ਨਹੀਂ ਬੱਸ ਚੜ੍ਹਦੇ ਕਰ ਧੋਰ ਆਉਂਦੀ ਹੈ ਚੰਡੀਗੜ੍ਹ ਤੋਂ ਸਾਡੇ ਘਰ ਅੱਡੇ
ਫਿਰ ਜੇ ਤੁਸੀਂ ਸਟਾਫ ਬੱਸ ਤੇ ਤਾਂ ਕਰੋਗੇ, ਅਸੀਂ ਸਕੂਲੋਂ ਲੈ ਆਇਆ ਕਰਾਂਗੇ ਉਦੋਂ।
ਨਾ ਸਕੂਲ ਕੋਰੇ ਪੇ ਆਪਣੇ ਪਿੰਡ ਵੀ ਲੈ ਲੈਣੀ ਦੇ ਕੇ ਹਨਾ ਲੇਟ ਹੋ ਜਾਂਦਾ ਹੋਰ ਆ ਜਾਂਦਾ
ਤਾਂ ਹੀ ਤਾਂ ਅੱਧਾ ਪੌਣਾ ਘੰਟਾ ਲੇਟ ਹੋ ਜਾਂਦਾ ਆਉਂਦਾ ਆਉਂਦਾ ਵਿਚਾਰਾ।
ਮੰਮਾ, ਡੈਡੀ, ਮੰਮਾ ਆ ਦੇਖੋ ਕਿਵੇਂ ਦੇ ਹੋ
ਕਿਉਂ
ਦੇਖੋ ਜੀ, ਮੀਂਹ ਚੱਲ ਰਿਹਾ ਹਲੇ ਵੀ ਫੁੱਲ ਤੇ ਪਾਣੀ
ਜਾਂਦਾ ਅੱਜ ਤੁਹਾਨੂੰ ਪਤਾ ਸਾਰਿਆਂ ਨੂੰ ਦਿਖਾਈ ਚੱਲੇ।
ਫੁੱਲ ਮੀਂਹ। ਤੇ ਅੱਜ ਹੈਗਾ ਇਹਨਾਂ ਦੇ ਸਕੂਲ ਦੇ ਵਿੱਚ ਫੰਕਸ਼ਨ। ਭੋਗੜਾ
ਆ ਕੱਪੜੇ ਪਾ ਕੇ ਜਾਊਂਗੀ ਉਹਦੇ ਵਿੱਚ ਮੈਂ
ਡਰੈਸ ਦੇ ਵਿੱਚ ਫੰਕਸ਼ਨ ਆ। ਕੀ ਫੰਕਸ਼ਨ ਆ, ਉਹ ਤੁਹਾਨੂੰ ਆਪਾਂ ਉੱਥੇ ਜਾ ਕੇ ਦਿਖਾਵਾਂਗੇ, ਹਨਾ, ਕੀ ਕੁਛ ਕਰਦੇ ਨੇ।
ਇੰਨਾ ਸੋਹਣਾ ਬੋਲੂੰਗੀ। ਕੋਈ ਗਾਣਾ ਨਹੀਂ ਹੈਗਾ ਉਹਦੇ ਵਿੱਚ, ਡਾਂਸ ਨਹੀਂ ਹੈਗੀ, ਮੈਂ ਬੋਲੂੰਗੀ। ਓਕੇ, ਮੈਂ ਤਾਂ ਉਹਦੇ ਵਿੱਚ ਲੱਗਿਆ ਹੋਇਆ ਕੁਕਿੰਗ ਚ।
ਅੱਛਾ।
ਮੈंने ਤਾਂ ਮੈਨੂੰ ਗੋਲੀਆਂ ਦੇਣਾ।
ਤੂੰ ਚ ਲੱਗੇ ਕੂਕ ਨੂੰ ਤਾਂ ਉੱਥੇ ਰਸੋਈ ਰੋਟੀਆਂ ਪਕਾਵੇਂਗਾ ਕੂਕ ਜੀ ਕਦੇ ਉਹ ਇਹ ਪੁੱਠੇ ਉਹ ਕਰਦੇ ਨੇ ਕੂਕਿੰਗ ਲਾ ਕੇ ਕਹਿੰਦੇ ਕਹੇ ਸਾਨੂੰ ਹੋਰ
ਕੁਕਿੰਗ।
ਡੈਡੀ, ਮੈਂ ਤਾਂ ਵੇਟਰ ਆ, ਮੈਂ ਤਾਂ ਵੇਟਰ ਆ।
ਵਧੀਆ ਉਹ ਚ ਲਾਇਆ ਕਰੋ ਕਿਸੇ ਕਲਾਸਾਂ 'ਚ ਬੇਟਰੂ ਕਾਹਨੂੰ ਪਤਾ।
ਹੋਰ ਕੁੜੀਆਂ ਨੂੰ ਕੁਕਿੰਗ ਉਹ ਕਰਾਉਣੀ ਚਾਹੀਦੀ ਸੀ ਵੀ ਚੱਲ ਇਹਨਾਂ ਦਾ ਤਾਂ ਇੰਟਰਸਟ ਵੀ ਹੁੰਦਾ, ਕੁੜੀਆਂ ਕਰ ਵੀ ਲੈਂਦੀਆਂ ਨੇ ਹੁਣ।
ਹਾਂ ਚੱਲ ਕੁੜੀਆਂ ਦਾ ਕਿੱਤਾ ਹੈ ਰੋਟੀ ਟੁੱਕ ਦਾ ਕੂਕਿੰਗ ਦਾ, ਮੁੰਡਿਆਂ ਨੂੰ ਇਹਨਾਂ ਬੋਲੀ ਨਹੀਂ ਹੈ ਭਲਾ ਮੁੰਡਿਆਂ ਨੂੰ ਕੂਕਿੰਗ ਸਿਖਾਉਂਦੇ ਹੋ।
ਹੋਰ ਹੋਰ। ਇਹ ਦੱਸ ਕਿਹੜੇ ਉੱਥੇ ਬੇਲਪੁਰੀਆਂ ਬਣਾਊਗਾ ਬਹਿ ਕੇ।
ਹਾਂ, ਉਹਨੂੰ ਕੋਈ ਹੋਰ ਕੋਈ ਸਿੰਗਰ ਦਾ, ਕੋਈ ਖੇਡ ਦਾ, ਸਪੋਰਟਸ ਕੋਈ ਹੋਰ ਜਾਂ ਹਨਾ ਉਹ ਚੀਜ਼ਾਂ ਸਿਖਾਓ
ਹੋਰ ਹੋਰ ਕੋਈ ਕ੍ਰੀਏਸ਼ਨ।
ਸਾਰਿਆਂ ਦੇ ਵਿੱਚ ਤਾਂ ਮੁੰਡੇ ਲੱਗ ਗਏ ਸੀ, ਸਾਰੇ ਕੋਈ ਨਹੀਂ ਖਾਲੀ ਹੈਗਾ ਸੀ।
ਤੁਸੀਂ। ਹਾਂ ਹਾਂ,
ਖਾਲੀ ਮੈਮ ਦਾ ਰਕਸ਼ਾ ਬੰਧਨ ਵਾਲਾ ਖਾਲੀ ਸੀ, ਮੈਨੂੰ ਉਹ ਪਸੰਦ ਨਹੀਂ ਸੀ, ਫਿਰ ਮੈਂ ਲੱਗਿਆ ਹੀ ਨਹੀਂ।
ਅੱਛਾ ਤੈਨੂੰ ਉਹ ਪਸੰਦ ਨਹੀਂ ਸੀ। ਹਾਂ, ਸਾਹਿਬ ਕਿਵੇਂ ਵਿੱਚ ਫਸਾ ਲਿਆ ਇਹਨੂੰ ਕੱਢ ਕੇ ਕੋਈ ਹੋਰ
ਹੂੰ।
ਮਾਰੇ ਉੱਤੇ ਵੀ ਚੜ ਜਾ ਕਰ, ਕਦੇ ਨੀਚੇ ਡਿੱਗ
ਕਰਾਂਗੇ
ਕਰਤਾ ਕੰਮ।
ਜੂਗੀ।
ਨਾ ਉਹ ਆਹ ਵਿੱਚ ਦੀ ਫਸਾ ਕੇ ਨੇ ਵੀ ਇਹ ਰੌਲ ਜੀ ਨਾ, ਇਹ ਇੱਕ ਪਾਸੇ ਹੁੰਦਾ ਨਿਕਲ ਜਾਂਦਾ ਸਾਰਾ ਇਹ।
ਇਹ ਤਾਂ ਮੈਨੂੰ ਲੱਗਦਾ ਐਂ ਫਸਿਆ ਹੋਇਆ ਹੁੰਦਾ, ਬਸ ਫੜ ਕੇ ਐਂ ਤਾਰ ਜੀ। ਅੱਛਾ।
ਹੂੰ ਇੱਕ ਤਾਰ ਚ ਹੁੰਦਾ ਇਹ।
ਨਾ ਬਾਈ।
ਤਾਂ ਫਿਰ ਉਹ ਕੱਟ ਕੇ ਲਿਆਉ
ਇਹ ਮੰਗਾਈ ਤੀ ਸਾਹਿਬ ਨੇ ਅੰਮ੍ਰਿਤਸਰ ਤੋਂ, ਕਹਿੰਦਾ ਮੈਨੂੰ
ਅੰਮ੍ਰਿਤਸਰ ਤੋਂ ਕਤਾਰ। ਉਹ
ਡੈਡੀ,
ਆਹ ਗਿਟਾਰ ਲੈ ਕੇ।
ਇਹ ਕੀ ਸਵਾਏ ਤੇ ਚਾਰ ਪੰਜ ਸੌ ਰੁਪਏ ਦੇਈਏ ਇਹਦੇ ਨਾਲ ਉਹ ਹੀ ਖਾਉਂਗਾ ਜੀ ਬਸ।
ਫੇਰ ਵੀਡੀਓ 'ਚ ਤਾਂ ਐਡੀ ਵੱਡੀ ਲੱਗਦੀ ਸੀ, ਜਦੋਂ ਤੁਹਾਨੂੰ ਵੀਡੀਓ ਕਾਲ ਮੈਂ ਖਾਸੀ ਵੱਡੀ ਆ ਕਿਤੇ।
ਹੋਰ ਕਾਹਨੂੰ ਉਹ ਇਹ ਤਾਂ ਕੁਝ ਨਹੀਂ ਨਾ ਇਹ
ਇਹ ਤਾਂ ਬਾਈ ਦੀ ਦਾਈ ਦੀ ਵੀ ਨਹੀਂ ਚੱਜ ਸੂਰ
ਡੈਡੀ, ਆ ਦੇਖੋ ਕਿੰਨੀ
ਇਹਨੂੰ
ਨਾਲ।
ਸੋਹਣੀ ਚੱਲਦੀ ਆ ਪਰ ਇਹ ਆ ਦੇਖੋ ਕਿੰਨੀ
ਜਵਾ ਇਹਨਾਂ ਨੂੰ ਕੀ ਪਤਾ ਵੀ ਜਵਾਕਾਂ ਨੂੰ ਕੀ ਚੱਲਦਾ
ਇਹ ਤਾਂ ਬਸ ਜਿਹੜੀ ਚੀਜ਼ ਦੇਖੀ।
ਸੋਹਣੀ ਚੱਲਦੀ ਆ।
ਇਹਦਾ ਜਿਹੜੀ ਹਾਂ ਜਿਹੜੀ ਚੀਜ਼ ਇਹਨੂੰ
ਆ
ਪਿੱਛੇ ਹੋਊ ਪੁੱਤ ਥੋੜਾ ਜਿਹਾ, ਇੱਥੇ ਖੜ ਕੇ ਵਜਾ।
ਹਿੱਲੂਗੀ ਵੀ ਇਹ ਲੈ ਕੇ ਆਉਣੀ ਹੈ। ਹੂੰ। ਉਹ ਤਾਂ ਤਾਰ ਤੇ ਨਾ ਹੱਥ ਲਾਵੇ ਨਾ ਟੱਚ ਕਰੇ ਇੱਕ ਤਾਂ
ਹਾਂ,
ਹੂੰ
ਆਈ ਆਈ ਤੇ ਇਹਦਾ ਕ ਦੇਖਿਆ ਇਹ ਡੀਕਰੀ ਨਾ ਕੱਲੀ ਤਾਰ ਤੇ ਇੱਕ ਇਹਨੂੰ ਇੱਧਰ ਐ ਐ ਦੱਬੇ ਕਥਣਾ ਇਹਨੂੰ
ਹੂੰ
ਚਲ ਪੈ ਆਹ ਫੋਨ ਲੈ ਕੇ ਗਏ ਸੀ ਮੈਨੂੰ ਤੁਸੀਂ ਫੋਨ ਲੈ ਕੇ ਗਏ ਸੀ ਪੋਤੀ ਕਰਨ ਵਾਸਤੇ।
ਐ ਇਹਨੂੰ ਇੱਧਰ ਦੱਬ ਨਾ ਛੱਡੀ। ਹਾਂ ਫੋਨ ਤੇ ਮੇਰਾ ਭਾਈ ਦਫ਼ਤਰ 'ਚ ਬੜਿਆ ਨਹੀਂ ਜਾਂਦਾ, ਹੱਥੋਂ ਫੋਨ ਦਾ ਰੱਖਣਾ ਪੈਂਦਾ ਉਹਨੂੰ ਲਾਜ਼ਮੀ ਜੋ ਦਫ਼ਤਰ 'ਚ ਵੜਦੇ ਆ।
ਫੋਨ ਤੋਂ ਬਿਨਾਂ ਅਟੈਂਡੈਂਸ ਨਹੀਂ ਲੱਗਦੀ ਉੱਥੇ।
ਹਾਂ ਅਸੀਂ ਕਿਹੜਾ ਕੱਲੇ, ਹਰੇਕ ਹੀ ਜਾਂਦਾ ਕਹਿੰਦੇ ਫੋਨ ਲੈ ਕੇ ਦਫ਼ਤਰ 'ਚ, ਉਹ ਤੋਂ ਬਿਨਾਂ ਹਾਜ਼ਰੀ ਨਹੀਂ ਲੱਗਦੀ ਜਿਹੜਾ ਤੜਕੀ।
ਕੱਲੀ ਸਾਡੇ ਦੋਨਾਂ ਦੇ ਵਿੱਚੋਂ ਨਹੀਂ, ਮੇਰੇ ਤਾਂ ਮੇਰੇ ਨਹੀਂ।
ਹਾਂ ਇਹ ਕਿਉਂ ਨਹੀਂ ਪੈਂਦਾ ਚੜਦਾ?
ਜਦ ਜਦ ਮੈਂ ਤਾਂ ਦਾਦੀ ਦਾ ਫੋਨ ਲੈ ਜਾਂਦਾ ਹੁੰਦਾ ਜਦ ਦਾਦੀ ਹੁੰਦੀ ਹੈ।
ਤੁਸੀਂ ਬਾਹਰ ਬੈਠੇ ਹੋ ਨੇ ਜੇ ਕਿਤੇ ਦਫ਼ਤਰ ਜਾਓ ਤੁਸੀਂ। ਇਹਦਾ ਇਹ ਇਹ ਵੀ ਨਸ਼ੀ ਹੋ ਗਿਆ ਇੱਕ ਲੋਕਾਂ ਨੂੰ ਇਹਦਾ।
ਉਹ ਬਾ ਗੁਰਸ਼ਾਨ ਉਰੀ ਨੇ ਬਾਹਰ ਖੜਕਾ ਰਹੇ ਨੇ।
ਹਾਂ
ਆ ਗਏ ਪੁੱਤ।
ਮੈਂ ਖੋਲ ਕੇ ਲਿਆ ਨਹੀਂ।
ਮੈਂ ਫੋਨ ਕਿਉਂ ਨਹੀਂ ਆ।
ਅੱਜ ਭਾਈ ਮੈਡਮ ਸੰਦੀਪ ਕੌਰ ਜੀ ਧਾਰ ਕੱਢ ਰਹੇ ਨੇ, ਡੈਡੀ ਉਰੀ ਕਿਤੇ ਗਏ ਹੋਏ ਨੇ ਤੇ ਹੁਣ
ਧਾਰ ਕਾਦੀ ਆ, ਪੰਗਾ ਹੀ ਲੈ ਲਿਆ।
ਧਾਰ ਦਾ ਟਾਈਮ ਹੋ ਰਿਹਾ ਹੁਣ।
ਗੈਂ ਦੀ ਧਾਰ ਤਾਂ ਹੈਗੀ ਆ ਪੋਲੀ, ਉਹ ਤਾਂ ਆਰਾਮ ਨਾਲ ਨਿਕਲ ਜਾਂਦੀ ਆ।
ਹੂੰ ਹਾਂ,
ਤੇ ਚੱਲ ਹੈਗੀ ਤਾਂ ਮੈਂ ਦੀ ਵੀ ਪੋਲੀ ਆ, ਕੁਛ ਤਾਂ ਇਹਦੇ ਦੋ ਥਣ ਜੁੜਬਾ ਜੇ ਨੇ ਇਕੱਠੇ ਨੇ। ਫੋਨ ਆ ਰਿਹਾ ਤੇਰਾ, ਚਲੋ ਪਹਿਲਾਂ ਫੋਨ ਸੁਣ ਲੈਣ ਦੇ ਇਹਨੂੰ।
ਫੇਰ ਗੱਲ ਕਰਦੇ ਆਪਾਂ।
ਆਏ ਹਾਏ, ਕਾਫੀ ਟਾਈਮ ਬਾਅਦ ਕੱਢੇ, ਫਿਰ ਔਖਾ ਲੱਗਦਾ ਕੱਢਣਾ ਹਨਾ।
ਹੂੰ
ਚੱਲ ਫੇਰ ਵੀ ਮੈਂ ਡੰਗਾ ਸਾਰ ਦਿੰਨੀ ਆ ਔਖੀ ਸੌਖੀ ਆਪਦਾ।
ਹਾਂ, ਬਹੁਤ ਔਖਾ ਹੋ ਜਾਂਦਾ ਹੁਣ। ਡੈਡੀ ਉਰੀ ਕਹਿੰਦੇ ਸਾਨੂੰ ਕਵੇਲਾ ਹੋ ਜਾਊਗਾ, ਫਿਰ ਉਦੋਂ ਤੱਕ ਔਖਾ ਮੱਛਰ।
ਨੂੰਹ ਹੋਵੇ ਤਾਂ ਸੰਦੀਪ ਕੌਰ ਬੀਬੀ ਵਰਗੀ।
Multi talented.
ਚੱਲ ਫੇਰ ਕੀ ਹੁੰਦਾ, ਦੁੱਧ ਕਿਹੜਾ ਪੀਂਦੇ ਨਹੀਂ ਹੈਗੇ ਕਿ ਨਹੀਂ?
ਹਾਂ
ਜੇ ਇੱਕ ਅੱਧੇ ਦਿਨ ਕੰਮ ਕਰ ਲਏ ਕੋਈ ਕੱਸਦਾ ਨਹੀਂ ਹੈਗਾ ਬੰਦਾ, ਇਹ ਚੀਜ਼ ਹੋ ਜਾਂਦੀ ਹੈ।
ਹੂੰ
ਪਰ ਜਦੋਂ ਕਰੜੀ ਕੁਰੜੀ ਹੁੰਦੀ ਹੈ ਨਾ, ਹੁਣ ਮੇਰੀਆਂ ਬਾਹਾਂ ਬਹੁਤ ਜ਼ਿਆਦਾ ਦਰਦ ਕਰਦੀਆਂ ਨੇ। ਮੇਰੀਆਂ ਬਾਹਾਂ ਥੋੜ੍ਹੀਆਂ ਨਾੜਾਂ ਕਮਜ਼ੋਰ ਨੇ ਬਾਹਾਂ ਦੀਆਂ, ਗਲੂਕੋਸ ਲੱਗੇ ਹੋਏ ਨੇ ਨਾ ਜ਼ਿਆਦੇ, ਤਾਂ ਕਰਕੇ ਥੋੜ੍ਹਾ ਜਿਹਾ ਫਿਰ ਇਹ ਦੁਖਣ ਲੱਗ ਜਾਂਦੀਆਂ ਨੇ।
ਹਾਂ ਹੂੰ
ਕਰੜੀ ਪੋਲੀ ਧਾਰ ਤਾਂ ਮਿੰਟਾਂ 'ਚ ਨਿਕਲ ਜਾਂਦੀ ਹੈ, ਕਰੜੀ ਧਾਰ ਦਾ ਔਖਾ ਹੋ ਜਾਂਦਾ, ਇਹ ਚੀਜ਼ ਹੋ ਜਾਂਦਾ।
ਹੂੰ
ਬਾਕੀ ਪਹਿਲਾਂ ਸਾਨੂੰ ਕੱਟੇ ਦਾ ਵੀ ਡਰ ਸੀ ਸਾਡੇ ਦਾ ਵੀ, ਅਸੀਂ ਬੰਦੇ ਇਹੋ ਜਿਹੇ ਆ ਵੀ ਕਿਤੇ ਪੰਗਾ ਲੈ ਕੱਟਾ ਖਿੱਚਿਆ ਨਾ ਜਾਵੇ, ਫਿਰ ਕਿਹਨੂੰ ਬੁਲਾਵਾਂਗੇ।
ਵੀ ਸਾਡੇ ਤਾਂ ਵੀ ਖਿੱਚ। ਹਾਂ ਹਾਂ।
ਮੈਨੂੰ ਆਖਿਆ ਮਾਂ ਡੰਡਾ ਰੱਖ, ਦੋਏ ਜਣੀਆਂ ਖਿੱਚ ਧੂ ਕੇ ਲੈ ਕੇ ਜਾਵਾਂਗੇ।
ਪਰ ਅਸੀਂ ਜਿੰਨੀ ਤਿਆਰੀ ਨਾਲ ਉਹ ਕਰਿਆ ਤੀ, ਇਹਦਾ ਰੱਸਾ ਫੜਿਆ ਤੀ, ਮੈਂ ਕਿਹਾ ਰੱਸਾ ਨਾ ਛੱਡ ਦੀ ਰੱਸੀ, ਮਤਲਬ ਮਾਂ ਆਪਾਂ ਤਾਂ ਖਿੱਚਿਆ ਨੀ।
ਇਹ ਤਾਂ ਵਿਚਾਰਾ, ਇਹ ਤਾਂ ਸਾਡੇ ਤੋਂ ਵੀ ਗਿਆ ਕੁਝ,
ਇਹ ਤਾਂ ਮੈਂ ਕਿਹਾ ਭੱਜੂਗਾ ਛਡਾ ਕੇ, ਸਾਡਾ ਕੱਟਾ ਇੰਨਾ ਸੁਸਤ ਆ ਵਿਚਾਰਾ, ਇਹ ਤਾਂ ਹੌਲੀ ਹੌਲੀ ਤੁਰ ਕੇ ਆ।
ਬਾਪੂ ਵਾਲੀ ਚਾਲ ਚੱਲਿਆ ਤਾਂ।
ਹੋਰ ਇਹ ਤਾਂ ਆਰਾਮ ਨਾਲ ਆਇਆ ਤੁਰ ਕੇ, ਨਾ ਵਿਚਾਰੇ ਨੂੰ ਖਿੱਚਣ ਤੇ ਕੋਈ ਇੰਨਾ ਜ਼ੋਰ ਲੱਗਿਆ।
ਸੁਸਤ ਆ ਇਹ ਕੱਟਾ, ਪਤਾ ਨਹੀਂ ਕਾਹਤੋਂ। ਕਹਿੰਦੇ ਕੱਟੇ ਸੁਸਤ ਹੁੰਦੇ ਨੇ, ਡੈਡੀ ਹੋਰੀ ਇਹ ਕਹਿੰਦੇ ਨੇ।
ਪਰ ਦੂਜੇ ਤੇ ਜਿਹੜੇ ਉਹ ਤਾਂ ਬਥੇਰੇ ਚੈਂਟ ਤੇ, ਇਹ ਥੋੜਾ ਜਿਹਾ ਜ਼ਿਆਦਾ ਹੀ ਕਮਜ਼ੋਰ ਆ, ਪਤਾ ਨਹੀਂ ਇਹਨੂੰ ਕਿਹਦੀ ਗੁੜਤੀ ਆ ਗਈ।
ਐਕਟਿਵ ਤੇ ਹਾਂ। ਹਾਂ।
ਜਦੋਂ ਇਹ ਮੈਂ ਸੋਈ ਆ ਵਿੱਕੀ ਲਵੇਂ ਖੜਾ ਸੀ ਤਾਂ ਲਿਆ ਤਾਂ
ਫੇਰ
ਵਿੱਕੀ ਵਰਗਾ ਹੀ ਹੋ ਗਿਆ ਹੌਲੀ ਹੌਲੀ ਚਾਲ ਜੀ।
ਵਿੱਕੀ, ਹਾਂ ਵਿੱਕੀ ਨਾ ਊਂ ਤਾਂ ਵਿੱਕੀ ਬਹੁਤ ਜ਼ਿਆਦਾ ਤੇਜ਼ ਆ ਹਰ ਇੱਕ ਕੰਮ ਦੇ ਵਿੱਚ, ਪਰ ਰੋਟੀ ਪਾਣੀ ਉਹ ਬਹੁਤ ਹੌਲੀ ਖਾਂਦਾ। ਊਂ ਤਾਂ ਉਹਦੇ ਜਿੰਨਾ ਕੋਈ ਤੇਜ਼ ਨਹੀਂ ਹੈਗਾ ਸਾਡੇ ਘਰੇ।
ਰੋਟੀ ਪਾਣੀ ਖਾਣ ਦੇ ਮਾਮਲੇ 'ਚ
ਤਿਆਰ ਹੋਣ ਚ, ਨਹਾਉਣ ਨਹਾਉਣ ਧੋਣ ਚ, ਨਹਾਉਣ ਪਾਣੀ ਚ, ਤੇ ਬਸ ਰੋਟੀ ਇਹ ਜ਼ਿਆਦਾ ਸਲੋ ਖਾਂਦਾ ਉਹ। ਪਰਨਾ ਪੱਗ
ਉਹਦੀਆਂ ਜਾੜਾਂ ਜੂੜਾਂ ਖਰਾਬ ਨੇ ਨਾ।
ਪਰਨਾ ਪੱਗ ਉਹ ਹੌਲੀ ਹੌਲੀ ਬੰਨ੍ਹਦਾ। ਲਓ ਹੁਣ ਆਪਾਂ ਭਾਈ ਦੁੱਧ ਦੱਧ ਗਰਮ ਕਰ ਗਏ ਤੇ ਆਟਾ ਗੁੰਨ ਗਏ ਤੇ ਬਸ ਹੁਣ ਪ੍ਰਸ਼ਾਦੇ ਬਣਾਉਣੇ ਨੇ।
ਹੁਣ ਮੈਂ ਰੋਟੀਆਂ ਬਣਾ,
ਬਾਪੂ ਜੀ ਜਲਦੀ ਖਾਂਦੇ ਨੇ ਆਪਣੇ, ਤੇ ਮੈਂ ਦੁੱਧ ਸਾਂਭਦੀ ਆ ਹੁਣ ਦੇਖ ਕੇ ਦਹੀਂ ਦੁਹੀਂ ਜਮਾਉਣੇ ਆ, ਚਾਹ ਚੂਹ ਨੂੰ ਰੱਖਦੇ ਆ।
ਛੇ ਵੱਜ ਰਹੇ ਨੇ।
ਚਲੋ ਜੀ ਠੀਕ ਆ, ਫੇਰ ਮਿਲਾਂਗੇ।
ਫੇਰ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।
ਇੱਧਰ ਮੂੰਹ ਕਰਕੇ ਦੱਸੋ ਕੀ ਕਹਿੰਦੇ ਹੋ।
ਖੜ ਜਾ, ਮੈਂ ਪਰਾਲੀ ਪਾ ਲਾਂ, ਮੈਨੂੰ ਗਰਮੀ ਆ ਰਹੀ ਆ।
ਗਿੱਲੇ ਹੱਥ ਨਾ ਲਾ ਲਈ।
ਕੋਈ ਨਾ, ਮਿਲਾਂਗੇ ਨੈਕਸਟ ਬਲੌਗ ਦੇ ਵਿੱਚ, ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ। ਕਿਉਂਕਿ ਅੱਜ ਦੇ ਦਿਨ ਵਿੱਚ ਤਿੰਨ ਵਲੌਗ ਬਣਨਗੇ ਤੇ ਤੁਸੀਂ ਕਹੋਗੇ ਵੀ ਆਹੀ ਕੱਪੜੇ ਬਾਰ ਬਾਰ ਬਣ ਜਾਂਦੇ ਨੇ। ਇੱਕ ਇਹ ਸਵੇਰ ਦਾ ਵਲੌਗ ਹੈ, ਇੱਕ ਵਿਚਾਲੇ ਦੁਪਹਿਰ ਦਾ ਬਣਿਆ ਸੀ ਹਨਾ, ਉਹਦੇ ਵਿੱਚ ਜਸਨੀਨ ਦੇ ਸਕੂਲ 'ਚ ਫੰਕਸ਼ਨ ਤੇ ਗਏ ਤੇ ਤੀਜਾ ਸ਼ਾਮ ਨੂੰ ਆਊਗਾ ਇੱਕ ਸਰਪ੍ਰਾਈਜ਼ ਗਿਫਟ, ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ ਹਨਾ। ਤੇ ਹੁਣ ਦਿਓ ਆਗਿਆ, ਮਿਲਾਂਗੇ ਸਰਪ੍ਰਾਈਜ਼ ਗਿਫਟ ਦੇ ਨਾਲ। ਸਤਿ ਸ਼੍ਰੀ ਅਕਾਲ, ਬਾਏ ਬਾਏ।